ਹੈਲੋ, ਹਾਂਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। Maa ka pyar or vlog channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿਉਂਕਿ ਕਾਫੀ ਭੈਣਾਂ ਨੂੰ, ਵੀਰਾਂ ਨੂੰ ਹਨਾ ਇਦਾਂ ਹੁੰਦਾ ਜਦੋਂ ਘਰ ਦੇ ਵਿੱਚ ਮਤਲਬ ਕਿ ਲੜਾਈ ਝਗੜਾ ਵੱਧ ਜਾਂਦਾ ਹੈ, ਇਤਫਾਕ ਨਹੀਂ ਰਹਿੰਦਾ, ਪੈਸਾ ਨਹੀਂ ਖੜਦਾ ਹਨਾ, ਆਪਾਂ ਨੂੰ ਹੁੰਦਾ ਵੀ ਪਤਾ ਨਹੀਂ ਸਾਡੇ ਘਰ ਕਿਸੇ ਨੇ ਹਨਾ ਕਰਾਤਾ। ਪਰ ਮੈਂ ਜਿੱਥੇ ਤੱਕ ਮੰਨਦੀ ਹਾਂ ਨਾ ਵੀ ਕਰਾਇਆ, ਜਾਦੂ ਟੂਣਾ, ਭੂਤ ਪ੍ਰੇਤ ਹਨਾ ਕੁਛ ਨਹੀਂ ਹੁੰਦੇ। ਪਰ ਅਗਰ ਤੁਸੀਂ ਮੰਨਦੇ ਹੋ, ਅਗਰ ਤੁਹਾਡੇ ਮਨ ਦੇ ਵਿੱਚ ਕਈ ਵਾਰੀ ਵਹਿਮ ਹੋ ਜਾਂਦਾ ਤਾਂ ਉਸ ਨੂੰ ਆਪਾਂ ਹਨਾ ਬਾਬਿਆਂ ਕੋਲੇ ਜਾ ਜਾ ਕੇ ਹਨਾ 5-5, 10-10 ਹਜ਼ਾਰ ਰੁਪਏ ਦਿੰਦੇ ਹਾਂ, ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਉਹ ਚੀਜ਼ ਵੱਧਦੀ ਜਾਂਦੀ ਹੈ ਤੇ ਨਾਲੇ ਤਾਂ ਪੈਸੇ ਦਾ ਨੁਕਸਾਨ, ਨਾਲੇ ਹਨਾ ਆਪਣੇ ਸਾਰੀਆਂ ਚੀਜ਼ਾਂ ਦਾ ਨਾ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਨਾ ਤਰੀਕਾ ਦੱਸਣ ਲੱਗੀ ਹਾਂ। ਅਗਰ ਤੁਸੀਂ ਇਸ ਨੂੰ ਵਰਤੋਗੇ ਤਾਂ ਦੇਖਿਓ ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਵਿੱਚ ਹਨਾ ਪੈਸਾ ਵੀ ਖੜਨ ਲੱਗੇਗਾ, ਲੜਾਈ ਝਗੜਾ ਵੀ ਮੁੱਕੇਗਾ ਤੇ ਕੀਤਾ ਕਰਾਇਆ ਵੀ ਖਤਮ ਹੋਵੇਗਾ। ਸਭ ਤੋਂ ਪਹਿਲਾਂ ਦੇਖੋ, ਮੈਂ ਹਰ ਵਾਰ ਜਿਹੜੀ ਗੱਲ ਤੁਹਾਨੂੰ ਦੱਸਦੀ ਹੁੰਦੀ ਹਾਂ, ਉਹ ਵਿਧੀ ਅਨੁਸਾਰ ਦੱਸਦੀ ਹੁੰਦੀ ਹਾਂ। ਗੁਰੂ ਸਾਹਿਬਾਂ ਤੇ ਭਰੋਸਾ ਰੱਖ ਕੇ ਤੁਸੀਂ ਨੇ ਹੀ ਇਹ ਕਰਨੀਆਂ ਨੇ। ਦੇਖੋ, ਜਿਹੜੀ ਆਪਾਂ ਹੋਰ ਵੀਡੀਓ ਪਾਈਆਂ ਨੇ, ਜਿਨ੍ਹਾਂ ਨੂੰ ਭਰੋਸਾ ਹੈ ਨਾ, ਉਹਨਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ। ਇੱਕ ਵਾਰੀ ਗੁਰੂ ਸਾਹਿਬਾਂ ਤੇ ਭਰੋਸਾ ਰੱਖ ਕੇ ਦੇਖਿਓ, ਕਿਉਂਕਿ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਨੇ, ਉਦੋਂ ਇੱਕੋ ਹੀ ਰਸਤਾ ਹੈ ਜਿਹੜਾ ਕਿ ਆਪਾਂ ਹਨਾ ਰੱਬ ਦਾ ਹੈਗਾ। ਕਿਉਂਕਿ ਇਹ ਤਾਂ ਆਮ ਕਿਹਾ ਜਾਂਦਾ, ਕਹਿੰਦੇ ਇਨਸਾਨ ਹੈ ਜਿਹੜਾ ਉਹ ਜਿਉਂਦਿਆਂ ਦੀ ਬਾਹਾਂ ਛੱਡਦੇ ਨੇ, ਪਰ ਗੁਰੂ ਸਾਹਿਬ ਨੇ ਜਿਹੜੇ ਉਹ ਪਰਲੋਕ ਦੇ ਵਿੱਚ ਹੈ ਨਾ ਉੱਥੇ ਵੀ ਬਾਂਹ ਫੜਦੇ ਆ। ਸਭ ਤੋਂ ਪਹਿਲਾਂ ਤੁਸੀਂ ਨੇ ਹੈ ਨਾ ਸਵੇਰੇ ਉੱਠਣਾ ਹੈ, ਉੱਠ ਕੇ ਇਸ਼ਨਾਨ ਕਰਨਾ ਹੈ, ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਜਿੱਥੇ ਵੀ ਤੁਸੀਂ ਜੋਤ ਧੂਪ ਕਰਦੇ ਹੋ ਹਨਾ ਜਾਂ ਬੈਠ ਕੇ ਪਾਠ ਕਰਦੇ ਹੋ, ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ ਹਨਾ, ਮੈਂ ਇਹ ਨਹੀਂ ਕਹੂੰਗੀ ਵੀ ਤੁਸੀਂ ਸਿਰਫ ਗੁਰੂ ਸਾਹਿਬਾਂ ਦੇ ਅੱਗੇ ਹਨਾ ਅਰਦਾਸ ਕਰਿਓ, ਕਿਉਂਕਿ ਕਈ ਇਦਾਂ ਦੇ ਧਰਮ ਹੁੰਦੇ, ਹਿੰਦੂ ਨੇ, ਕ੍ਰਿਸਚਨ ਨੇ ਹਨਾ, ਉਹ ਨਹੀਂ ਮੰਨਦੇ। ਤਾਂ ਤੁਸੀਂ ਆਪਣੇ ਹਨਾ ਧਰਮ ਦੇ ਕਿਸੇ ਵੀ ਤੁਸੀਂ ਜਿੱਥੇ ਮੰਨਦੇ ਹੋ ਉੱਥੇ ਜਾ ਕੇ ਤੁਸੀਂ ਨੇ ਦੋਨੋਂ ਹੱਥ ਜੋੜ ਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਦੇਖੋ ਕਿਸੇ ਨੇ ਵੀ ਸਾਡੇ ਤੇ ਦੁਸ਼ਮਣ ਨੇ ਹਨਾ ਕਰਾਇਆ, ਸਾਡੇ ਘਰ ਦੇ ਵਿੱਚ ਕੋਈ ਵੀ ਇਤਫਾਕ ਨਹੀਂ ਹੈਗਾ, ਕੁਝ ਵੀ ਹੈਗਾ ਨਾ, ਉਹਦੀ ਸਾਰੀ ਅਰਦਾਸ ਕਰਕੇ, ਹੇ ਪ੍ਰਮਾਤਮਾ ਜੀ, ਸਾਡੇ ਘਰ ਦੇ ਵਿੱਚ ਪਿਆਰ, ਇਤਫਾਕ ਤੇ ਪੈਸੇ ਦੀ ਜਿਹੜੀ ਤੰਗੀ ਹੈ ਇਹਨੂੰ ਖਤਮ ਕਰੋ ਤੇ ਸੰਪੂਰਨ ਭਰੋਸਾ ਰੱਖਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ। ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਸੁਖਮਨੀ ਸਾਹਿਬ ਦਾ ਪਾਠ ਕਰਨਾ। ਅਗਰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ, ਕਿਉਂਕਿ ਉਹਨੂੰ 1.5-2 ਘੰਟੇ ਲੱਗ ਜਾਂਦੇ ਹੈਗੇ ਤੇ ਨਹੀਂ ਵੀ ਆਉਂਦਾ ਹੁੰਦਾ ਕਈ ਵਾਰੀ, ਤਾਂ ਤੁਸੀਂ ਹਨਾ ਇਦਾਂ ਕਰਨਾ, ਇੱਕ ਪੌੜੀ ਸੁਖਮਨੀ ਸਾਹਿਬ ਦੇ ਪਾਠ ਦੀ ਹਨਾ ਰੋਜ਼ ਕਰ ਲਿਆ ਕਰੋ, ਇੱਕ ਜਾਂ ਦੋ ਪੌੜੀਆਂ ਹਨਾ ਰੋਜ਼ ਕਰ ਲਿਆ ਕਰੋ। ਅਗਰ ਫਿਰ ਵੀ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਜਪਜੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਨਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਸ਼ਬਦ ਦਾ ਪਾਠ ਦੱਸ ਰਹੀ ਹਾਂ ਹਨਾ, ਉਹ ਵੀ ਕਰਨਾ। ਤੇ ਇੱਕ ਬ੍ਰਹਮ ਕਵਚ ਹੁੰਦਾ, ਉਹਦਾ ਪਾਠ ਹੈ ਨਾ ਰੋਜ਼ ਕਰਨਾ। ਉਹ 5-10 ਮਿੰਟ ਦੇ ਵਿੱਚ ਹਨਾ ਤੁਸੀਂ ਕੰਪਲੀਟ ਕਰ ਲਓਗੇ। ਡੇਲੀ ਤੁਸੀਂ ਬ੍ਰਹਮ ਕਵਚ ਦੇ ਪੰਜ ਪਾਠ ਕਰਨੇ ਆ, ਅਗਰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ। ਤਾਂ ਦੇਖਿਓ ਹਨਾ ਦਿਨਾਂ ਦੇ ਵਿੱਚ ਹੀ ਤੁਹਾਡੇ ਹਨਾ ਜੋ ਵੀ ਕੀਤਾ ਕਰਾਇਆ, ਜੋ ਵੀ ਤੁਹਾਡੇ ਮਨ ਦੇ ਵਿੱਚ ਹੈ, ਘਰ ਦੇ ਵਿੱਚ ਹਨਾ ਇਤਫਾਕ ਨਹੀਂ ਹੈਗਾ, ਪੈਸਾ ਨਹੀਂ ਖੜਦਾ ਨਾ, ਸਾਰਾ ਕੁਝ ਨਾ ਨਾਰਮਲ ਹੋ ਜਾਏਗਾ। ਤੇ ਘਰ ਵਿੱਚ ਤੁਸੀਂ ਦੇਖਿਓ ਇੱਕ ਪੋਜ਼ਿਟਿਵਿਟੀ ਹਨਾ ਆ ਜਾਏਗੀ, ਐਨਰਜੀ ਆਊਗੀ। ਤੇ ਇਸ ਨੂੰ ਜ਼ਰੂਰ ਕਰਨਾ ਅਗਰ ਚੰਗਾ ਲੱਗੇ ਹਨਾ। ਤੇ ਦੂਸਰੀ ਗੱਲ, ਰੱਖਿਆ ਦੇ ਸ਼ਬਦਾਂ ਦੇ ਵਿੱਚ ਹਨਾ ਆਪਾਂ ਨੇ ਜਿਹੜਾ ਸ਼ਾਮ ਨੂੰ ਪਾਠ ਕਰਦੇ ਹਾਂ, ਕੀਰਤਨ ਸੋਹਿਲਾ ਸਾਹਿਬ ਰੱਖਿਆ ਦੇ ਸ਼ਬਦ, ਉਹਦੇ ਵਿੱਚ ਨਾ ਇੱਕ ਸ਼ਬਦ ਹੈਗਾ, ਤੁਸੀਂ ਉਹਦਾ ਪਾਠ ਡੇਲੀ ਕਰਨਾ ਹੈ। ਉਸ ਪਾਠ ਨੂੰ ਤੁਸੀਂ ਨੇ ਹਨਾ 101 ਵਾਰੀ ਮਤਲਬ ਕਿ ਜ਼ਰੂਰ ਕਰਨਾ ਹੀ ਕਰਨਾ ਹੈ ਨਾ। ਅਗਰ ਜਿੰਨਾ ਵੀ ਤੁਹਾਨੂੰ ਲੱਗਦਾ ਵੀ ਸਾਡੇ ਘਰ ਕਰਾਇਆ ਧਰਾਇਆ ਨਾ ਜਾਂ ਕੋਈ ਵੀ ਕੋਈ ਗੱਲਬਾਤ ਹੈ, ਤਾਂ ਤੁਸੀਂ ਸ਼ੁਰੂ ਕਰਨਾ ਉਹ ਬਿਲਾਵਲ ਮਹੱਲਾ ਪੰਜਵਾਂ। ਤਾਤੀ ਬਾਉ ਨ ਲੱਗਈ ਪਾਰਬ੍ਰਹਮ ਸਰਨਾਈ, ਚੌਗਿਰਦ ਹਮਾਰੈ RAM ਘਰ ਦੁਖ ਲੱਗੈ ਨ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਨਾਈ, RAM ਨਾਮ ਔਖ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਾਖਨਹਾਰ ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਈ ਸਹਾਈ। ਵਾਹਿਗੁਰੂ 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 ਵਾਹਿਗੁਰੂ। ਇਸ ਤਰੀਕੇ ਦੇ ਨਾਲ ਤੁਸੀਂ ਨੇ ਇਸ ਪਾਠ ਨੂੰ ਕਰਨਾ ਹੈ। ਤਾਂ ਕੁਛ ਹੀ ਦਿਨਾਂ ਦੇ ਵਿੱਚ ਤੁਰਦੇ ਫਿਰਦੇ ਵੀ ਦੇਖੋ ਤੁਸੀਂ ਇਸ ਪਾਠ ਨੂੰ ਕਰਦੇ ਰਹਿਣਾ, ਪਰ ਗੁਰੂ ਸਾਹਿਬਾਂ ਤੇ ਭਰੋਸਾ ਰੱਖਣਾ। ਕੋਈ ਵੀ ਕੀਤਾ ਕਰਾਇਆ ਹਨਾ ਤੁਹਾਡੇ ਘਰ ਵਿੱਚ, ਤੁਹਾਨੂੰ ਲੱਗਦਾ ਹੈ ਨਾ ਵੀ ਸਾਡੇ ਘਰ ਵਿੱਚ ਕਿਸੇ ਨੇ ਕਰਾਤਾ ਤਾਂਹੀਓ ਸਾਡੇ ਘਰ ਇਦਾਂ ਇਦਾਂ ਹਨਾ, ਤਾਂ ਇਹ ਸਾਰਾ ਕੁਝ ਠੀਕ ਹੋ ਜਾਊਗਾ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, Maa ka pyar or vlogs। ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਤੁਹਾਨੂੰ ਵੀਡੀਓ ਮਿਲਣਗੀਆਂ। ਤੇ ਦੇਖੋ ਨਾਮ ਦਾ ਹਨਾ ਪ੍ਰਤਾਪ ਹੈ, ਜਿਹੜਾ ਨਾਮ ਤੇ ਭਰੋਸਾ ਰੱਖੂਗਾ ਉਹਦੇ ਤਾਂ ਵਾਹਿਗੁਰੂ ਜੀ ਆਪਣੇ ਆਪ ਹੀ ਬੇੜੇ ਪਾਰ ਕਰਦੇ ਆ। ਤੇ ਕਹਿੰਦੇ ਦੁਨੀਆ ਛੱਡਦੀ ਜਿਉਂਦਿਆਂ ਨੂੰ, ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ। ਤਾਂ ਭਰੋਸਾ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।